ਪਰ ਇੰਨਾ ਕਹਿ ਵੀ ਕਿਉਂਕਿ ਅਸੀਂ ਵਾਅਦਾ ਕੀਤਾ ਸੀਗਾ ਲੁਧਿਆਣੇ ਕਿ ਤੁਸੀਂ ਵਿਧਾਨ ਸਭਾ ਵਾਲੀਆਂ ਪੌੜੀਆਂ ਚੜਾਓ, ਰਾਜ ਭਵਨ ਵਾਲੀਆਂ ਪੌੜੀਆਂ ਅਸੀਂ ਅਸੀਂ ਚੜਾ ਦਾਂਗੇ। ਤਾਂ ਮਤਲਬ ਜਿਸ ਵੇਲੇ ਦੋ ਹਜ਼ਾਰ ਬਾਈ ਚ ਤੁਸੀਂ ਨੇਰੀ ਕਹਿੰਦੇ ਹੋ, ਉਸ ਵੇਲੇ ਉਹ ਸੱਤ ਹਜ਼ਾਰ ਤੇ ਜਿੱਤੇ ਸੀਗੇ ਤੇ ਹੁਣ ਬਾਰਾਂ ਹਜ਼ਾਰ ਤੇ ਜਿੱਤੇ ਆ। ਤਾਂ ਫਿਰ ਲੋਕਾਂ ਦੇ ਮੈਂਡੇਟ ਦਾ ਸਤਿਕਾਰ ਕਰਨਾ ਜਾਂ ਉਹਦਾ ਮਾਣ ਇੱਜ਼ਤ ਕਰਨਾ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਮੰਤਰੀ ਮੰਡਲ 'ਚ
ਅਰੋੜਾ ਸਾਹਿਬ ਹੀ ਹੋਣਗੇ ਕਿ ਹੋਰ ਵੀ ਹੋਊਗਾ ਜੀ?
ਸੀਐਮ ਸਾਹਿਬ, ਅਰੋੜਾ ਸਾਹਿਬ ਵੀ ਨਵਾਂ ਚਿਹਰਾ ਹੋਣਗੇ ਕਿ ਹੋਰ ਵੀ ਕੋਈ ਨਵੇਂ ਚਿਹਰੇ ਵਿੱਚ ਆ ਸਕਦੇ ਨੇ ਜੀ?
ਸਰ, ਦੋ ਸੀਟਾਂ ਖਾਲੀ ਪਈਆਂ ਨੇ ਮੰਤਰੀ, ਦੋ ਸੀਟਾਂ ਖਾਲੀ ਪਈਆਂ ਨੇ, ਦੋ ਮੰਤਰੀ ਹੋਣਗੇ ਜਾਂ ਸਿੰਗਲ ਹੈਗਾ ਜੀ?
ਅਰੋੜਾ ਸਾਹਿਬ ਹੀ ਹੋਣਗੇ ਕਿ ਹੋਰ ਵੀ ਨਵੇਂ ਮੰਤਰੀ ਬਣਨਗੇ?
ਸਾਰਾ ਕੁਝ ਅੱਜ ਹੀ ਪੁੱਛੋਗੇ ਹੈ?
ਤੇ ਦੱਸ ਦਿਓ ਬਾਈ।
ਨਹੀਂ,
ਸੀਐਮ ਸਾਹਿਬ, ਸੀਐਮ ਸਾਹਿਬ,
ਤੇ ਗੁਜਰਾਤ
ਜੋ ਜੋ ਦੇਖੋ ਦੇਖੋ ਅਸੀਂ ਮਹਿੰਦਰ ਭਗਤ ਜੀ ਨਾਲ ਵਾਅਦਾ ਕੀਤਾ ਸੀ, ਮਹਿੰਦਰ ਭਗਤ ਜੀ ਨੂੰ ਬਣਾ ਦਿੱਤਾ।
ਸਾਡੇ ਵੀ ਵਧੀਆ ਖਬਰ ਹੈ।
ਲੋਕਾਂ ਨੇ, ਜਲੰਧਰ ਵਾਲਿਆਂ ਨੇ ਮਾਣ ਸਤਿਕਾਰ ਦਿੱਤਾ। ਅਸੀਂ ਇੱਥੇ ਵਾਅਦਾ ਕੀਤਾ, ਇੱਥੇ ਬਣਾ ਦਾਂਗੇ। ਤੇ ਬਾਅਦ ਚ ਹੁਣ ਤੁਸੀਂ ਡਿਪਾਰਟਮੈਂਟ ਨਾ ਪੁੱਛ ਰਹੇ ਨਾ ਵੀ ਡਿਪਾਰਟਮੈਂਟ ਕਿਹੜਾ ਦਿਓਗੇ। ਮੈਂ ਇੰਨਾ ਕਹਿ ਕਿ ਬੜੀ ਜਲਦੀ ਜਿਹੜਾ ਫੈਸਲਾ ਕਰਿਆ ਜਾਊਗਾ। ਤੇ ਕੱਲ ਨੂੰ ਦਿੱਲੀ ਜਾ ਰਹੇ, ਕਿਉਂਕਿ ਗੋਪਾਲ ਇਟਾਲੀਆ ਪੰਦਰਾਂ ਹਜ਼ਾਰ ਦੀ ਵੱਡੀ ਜਿੱਤ ਹੋਈ ਹੈ ਗੁਜਰਾਤ ਚੋਂ, ਤੇ ਉਹ ਵੀ ਆਉਣਗੇ ਉੱਥੇ। ਇੱਧਰੋਂ ਸੰਜੀਵ ਅਰੋੜਾ ਜੀ ਜਾਣਗੇ, ਸਾਰੇ ਅਸੀਂ ਇਕੱਠੇ ਮਿਲ ਕੇ ਇਸ ਜਿਹੜਾ ਪਬਲਿਕ ਦੇ ਮੈਂਡੇਟ ਨੂੰ ਧੰਨਵਾਦ ਕਰਾਂਗੇ। ਤੇ ਅੱਜ ਵੀ ਮੈਂ ਤਾਂ ਜਾ ਕੇ ਆਇਆ, ਲੁਧਿਆਣੇ ਜਾ ਕੇ ਆਇਆ। ਸੋ ਬਸ ਇੰਨਾ ਕੀ ਹੈ।
मान साहब, राज्यसभा सीट को लेकर मान साहब राज्यसभा सीट को लेकर बड़ी चर्चा है।
ਸੀਐਮ ਸਾਹਿਬ, ਅੱਜ ਸਬ ਕਮੇਟੀ ਦੀ ਇੱਕ ਬੈਠਕ ਹੋਈ ਹੈ ਅੱਜ ਜਿਹੜੀ ਨਵੀਂ।
केजरीवाल जी
ਇਹ ਤਾਂ ਕਲੀਅਰ ਕਰਤਾ ਹੈ, ਦੇਖੋ ਕੇਜਰੀਵਾਲ ਸਾਹਿਬ ਨੇ ਆਪ ਹੀ ਕਹਿਤਾ ਹੈ।
किसको भेज किसको भेजा जाएगा सर पंजाब से? सीट जो खाली हो रही है, क्या क्या विचार चल रहा था?
ਥੋੜਾ ਸੋਚ ਲੈਣ ਦੋ ਬਸ, ਪਰ ਹੋਊਗਾ ਕੋਈ ਇਹੋ ਜਿਹਾ ਜਿਹੜਾ ਜਾ ਕੇ ਉੱਥੇ ਪੰਜਾਬ ਦੀ ਗੱਲ ਕਰੇ।
ਸੀਐਮ
ਪਾਰਟੀ ਵਰਕਰ ਹੋਊਗਾ ਜੀ ਕੋਈ ਇੰਡਸਟਰੀ ਹੋਊਗਾ?
ਸੀਐਮ ਸਾਹਿਬ ਜਿਹੜੀ
ਫਿਰ ਉੱਥੇ ਗੱਲ ਆ ਗਈ ਕਿ ਇੰਡਸਟਰੀ ਸਾਡੇ ਪਾਰਟੀ ਵਰਕਰ ਨਹੀਂ ਹੈਗੇ। ਸੰਜੀਵ ਅਰੋੜਾ ਕੌਣ ਹੈ? ਇੰਡਸਟਰੀਲਿਸਟ ਹੈ, ਹੈਗਾ ਤਾਂ ਪਾਰਟੀ ਵਰਕਰ
ਨਹੀਂ ਤਾਂ ਪਾਰਟੀ ਦੇ ਬੰਦਾ ਹੋ ਗਿਆ ਜੀ।
ਸੰਕੇਤ ਜੇ ਤਾਂ ਨਹੀਂ ਕਿਤੇ, ਇਹ ਸੰਕੇਤ ਨਾ ਸਮਝ ਲਈਏ ਅਸੀਂ।
ਹੈ। ਨਹੀਂ ਨਹੀਂ, ਸੰਕੇਤ ਉਹ ਤਾਂ ਤੁਸੀਂ ਤਾਂ ਸੰਕੇਤ ਇੱਧਰ ਉੱਧਰੋਂ ਲੱਭ ਲੈਂਦੇ ਹੋ, ਪਰ ਮੈਨੂੰ ਪਤਾ ਤੁਸੀਂ ਸਾਰੇ ਭਰਾ ਹੀ ਹੋ ਸਾਡੇ। ਤੇ ਜਿਹੜਾ ਬੰਦਾ ਪੰਜਾਬ ਦੀ ਗੱਲ ਕਰੇ, ਉੱਥੇ ਜਾ ਕੇ ਵਧੀਆ ਮੁੱਦੇ ਉਠਾਵੇ, ਉਹਦਾ
ਸੀਐਮ ਸਾਹਿਬ, ਅੱਜ ਮੰਡੀਕਰਨ ਨੂੰ ਲੈ ਕੇ ਮੰਡੀਆਂ ਦੇ ਵਿੱਚ ਜਿਹੜਾ ਕਿ ਹੁਣ ਝੋਨੇ ਦੀ ਸੀਜ਼ਨ ਆਉਣਾ ਵਾ, ਉਸ ਦੇ ਵਿੱਚ ਸਬ ਕਮੇਟੀ ਦੀ ਬੈਠਕ ਹੋਈ ਹੈ।
ਅੱਛਾ, ਲੁਧਿਆਣੇ ਦੀ ਜਿੱਤ ਤੋਂ ਬਾਅਦ।
ਹਾਂ
ਉਸ ਤੇ ਵੀ ਕਿਸ ਤਰੀਕੇ ਦੇ ਤੁਸੀਂ, ਕਿਉਂਕਿ ਸਬ ਕਮੇਟੀ ਤਾਂ ਚਲੋ ਆਪਣੇ ਲੈਵਲ ਤੇ ਦੇਖ ਹੀ ਰਹੀ ਹੈ, ਪਰ ਤੁਹਾਡੇ ਵੱਲੋਂ ਕਿਸ ਤਰੀਕੇ ਨਾਲ ਪ੍ਰਬੰਧ ਦੇਖਿਆ ਜਾਵੇ, ਸੈਂਟਰ ਤੋਂ ਬਹੁਤ ਦਿੱਕਤ ਆਈ ਜੀ।
ਦੇਖੋ ਦੇਖੋ ਝੋਨਾ ਝੋਨਾ ਲੱਗ ਗਿਆ ਤੇ ਪਾਣੀ ਦੀਆਂ ਵੀਡੀਓ ਤੁਸੀਂ ਆਪ ਹੀ ਦੇਖੀਆਂ ਹੋਣਗੀਆਂ, ਤੇ ਬਿਜਲੀ ਦੀ ਕੋਈ ਕਮੀ ਨਹੀਂ, ਈਵਨ ਜਿਹੜਾ ਨਹਿਰਾ ਨਹਿਰੀ ਪਾਣੀ ਉਹ ਵੀ ਹੈ ਤੇ ਪਹੁੰਚ ਗਿਆ। ਝੋਨਾ ਸੁੱਖ ਸਾਂਦ ਨਾਲ ਲੱਗ ਗਿਆ। ਤੇ ਹੁਣ ਅਕਤੂਬਰ ਦੇ ਵਿੱਚ ਆਪਾਂ ਇਸ ਵਾਰ ਘਟਾ ਲਿਆ ਸੀਗਾ, ਇੱਕ ਜੂਨ ਕਰਤਾ ਸੀਗਾ ਪੰਦਰਾਂ ਜੂਨ ਦੀ ਬਜਾਏ, ਪਹਿਲਾਂ ਪੰਦਰਾਂ ਜੂਨ ਹੁੰਦਾ ਸੀ। ਇਹਦਾ ਮਤਲਬ ਪੰਦਰਾਂ ਦਿਨ ਪਹਿਲਾਂ ਆਊਗਾ ਝੋਨਾ, ਇਹਦਾ ਮਤਲਬ ਸਤੰਬਰ ਵੀਹ ਤੱਕ ਆ ਜਾਊਗਾ। ਪਹਿਲਾਂ ਅਕਤੂਬਰ ਇੱਕ ਅਕਤੂਬਰ ਨੂੰ ਸਰਕਾਰੀ ਖਰੀਦ ਸ਼ੁਰੂ ਹੁੰਦੀ ਸੀ, ਹੁਣ ਵੀਹ ਪੰਦਰਾਂ ਤੋਂ ਵੀਹ ਸੈਪਟੈਂਬਰ ਦੇ ਵਿੱਚ ਆ ਜਾਊਗਾ। ਦੇਖਦੇ ਹਾਂ ਕਿ ਨਵਾਂ ਤਜਰਬਾ ਕੀਤਾ, ਸ਼ਾਇਦ ਉਦੋਂ ਮੋਇਸਚਰ ਘੱਟ ਹੁੰਦਾ, ਕਿਉਂਕਿ ਅਕਤੂਬਰ 'ਚ ਨਾ ਤਰੇਲ ਪੈਣ ਲੱਗ ਜਾਂਦੀ ਹੈ।
ਪਿਛਲੀ ਵੀ ਵੱਡਾ ਕੰਮ।
ਮੋਇਸਚਰ ਮੋਇਸਚਰ ਜਿਹੜਾ ਉਹ ਸਤਾਰਾਂ ਅਠਾਰਾਂ ਪਰਸੈਂਟ ਜਿਹੜਾ, ਸ਼ਾਇਦ ਉਹ ਤੋਂ ਬਚਾਅ ਹੋ ਜੇ, ਹੈਨਾ? ਤੇ ਵੈਸਟਰਨ ਹਵਾਵਾਂ ਚੱਲਦੀਆਂ ਨੇ, ਸ਼ਾਇਦ ਧੂਆਂ ਇੱਧਰ ਨੂੰ ਬਜਾਏ ਇੱਧਰ ਨੂੰ ਚੱਲਦੀਆਂ ਨੇ। ਤਜਰਬਾ ਕਰਨ 'ਚ ਕੀ ਹਰਜ ਹੈ?
ਅੱਛਾ ਸੀਐਮ ਸਾਹਿਬ, ਇੱਕ ਤੁਸੀਂ ਤਾਂ ਬਾਬਾ ਖੁਸ਼ ਹੋ, ਪਰ ਜਿਹੜੇ ਸਾਹਮਣੇ ਸੀਗੇ ਉਹ ਕਾਂਗਰਸ ਦੇ ਵਿੱਚ ਅੰਦਰੂਨੀ ਰੌਲਾ ਰੱਪਾ ਹਲੇ ਵੀ ਚੱਲ ਰਿਹਾ ਹਾਰ ਤੋਂ ਬਾਅਦ ਵੀ, ਕਿਉਂਕਿ ਪਹਿਲਾਂ ਪ੍ਰਚਾਰ ਦੇ ਦੌਰਾਨ ਵੀ ਕਾਫੀ ਗੁੱਟਬਾਜੀ ਦਾ ਚੱਲਿਆ, ਉਹ ਹੁਣ ਵੀ ਇੱਕ ਦੂਜੇ ਤੇ ਵਾਰ ਪਲਟਵਾਰ ਸੀ, ਦੂਸਰੇ ਵੈਰ
ਸਰ, ਸਪੇਸ ਨੂੰ ਲੈ ਕੇ ਦਿੱਕਤ ਬੜੀ ਹੈ। ਮਾਨ
ਇਹ ਤਾਂ ਫਿਰ
ਆਸ਼ੂ ਤੇ ਵਰ ਰਹੇ ਆ।
ਆਸ਼ੂ ਨੇ ਤਾਂ ਰਿਜ਼ਾਈਨ ਕਰਤਾ ਹੈ ਵਰਕਿੰਗ ਪ੍ਰੈਜ਼ੀਡੈਂਟ ਵਰਕਿੰਗ ਆਸ਼ੂ ਜੀ ਨੇ ਐਜ਼ ਵਰਕਿੰਗ ਪ੍ਰੈਜ਼ੀਡੈਂਟ।
ਆਸ਼ੂ ਦਾ ਕਾਰਜਕਾਰੀ ਪ੍ਰਧਾਨਗੀ ਤੋਂ ਰਿਜ਼ਾਈਨ ਕਰ ਦਿੱਤਾ ਉਹਨਾਂ ਨੇ ਆਪ।
ਦੇਖੋ, ਪਤਾ ਕੀ ਹੈ, ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛ ਲਿਓ ਵੀ ਉਹਨਾਂ ਦੀ ਧੜੇਬੰਦੀ ਕਦੋਂ ਠੀਕ ਹੋਊ ਜਾਂ ਵਾਟਐਵਰ, ਮੈਂ ਤਾਂ ਦੱਸ ਨਹੀਂ ਸਕਦਾ ਇਹਦੇ ਬਾਰੇ। ਪਰ ਹਾਂ, ਇੰਨਾ ਕੁ ਹੈ ਕਿ ਪਰਿਵਾਰ ਦੇ ਵਿੱਚ ਜੇ ਲਾਣੇਦਾਰ ਦੀ ਨਹੀਂ ਚੱਲਦੀ ਤਾਂ ਉਹ ਪਰਿਵਾਰ ਜਿਹੜੇ ਨੇ, ਜੇ ਹਰੇਕ ਹੀ ਆਪਦੇ ਆਪਦੇ ਫੈਸਲੇ ਲੈਣ ਲੱਗ ਜਾਂਦਾ, ਮੈਂ ਆਉਂਦਾ ਨਹੀਂ, ਉਹ ਜਾਂਦਾ ਨਹੀਂ, ਤਾਂ ਫਿਰ ਪਰਿਵਾਰ, ਉਹ ਘਰ ਜਿਹੜਾ ਛੇਤੀ ਉਹ 'ਚ ਕੰਧਾਂ ਨਿਕਲ ਜਾਂਦੀਆਂ ਨੇ। ਅੱਡ ਹੋਣ ਵਾਲੀਆਂ ਕੰਧਾਂ ਆਪਾਂ ਜਾਣਦੇ ਹਾਂ। ਤੇ ਆਮ ਆਦਮੀ ਪਾਰਟੀ ਇੱਕ ਪਰਿਵਾਰ ਹੈ ਤੇ ਸਾਡੀ ਏਕਤਾ ਹੈ, ਸਾਰੇ ਇਕੱਠੇ ਲੜੇ ਆ, ਸਾਰਿਆਂ ਨੂੰ ਵਧਾਈਆਂ, ਵਲੰਟੀਅਰ ਤੋਂ ਲੈ ਕੇ ਅਹੁਦੇਦਾਰ।
ਅਕਾਲੀ ਦਲ ਦਾ ਵੀ
ਅਕਾਲੀ ਗਰੁੱਪ ਸੁਖਬੀਰ
ਸਾਰਾ ਅਕਾਲੀ
ਅਕਾਲੀ
ਬਾਦਲ
ਦਲ ਵਾਲੇ
ਦਲ ਦਾ ਵੀ ਜਿਹੜਾ ਮਾਫੀਨਾਮਾ
ਕਾਮਯਾਬ ਰਿਹਾ ਜੀ।
ਟਕਸਾਲ
ਸੀ, ਕਰਾਰਨਾਮਾ ਸੀ, ਚੋਣਾਂ ਦੇ ਵਿੱਚ ਕੰਮ ਨਹੀਂ ਆਇਆ ਤੇ ਬਾਗੀ ਧੜਾ ਜਿਹੜਾ ਉਹ ਕਹਿ ਰਿਹਾ ਕਿ ਹੁਣ ਮੁੜ ਤੋਂ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇ ਕੇ ਪ੍ਰਧਾਨਗੀ ਛੱਡ ਦੇਣੀ ਚਾਹੀਦੀ।
ਛੱਡ ਦਿਓ, ਸੁਖਬੀਰ ਨੂੰ ਕਹੋ ਛੱਡ ਦੇ, ਬਿਹਤਰ ਹੋਏਗਾ। ਸੁਖਬੀਰ ਬਾਦਲ ਨੂੰ ਬਾਰ ਬਾਰ ਹੁਣ ਬਿਹਤਰ ਹੋਏਗਾ ਛੱਡ ਦਿਓ। ਇਹ ਵੀ ਇੱਕ ਟਰਾਇਲ ਸੀ ਬੜਾ ਵੱਡਾ ਤੇ ਇੱਕ ਜਿਹਨੂੰ ਸੈਮੀ ਫਾਈਨਲ ਕਹਿੰਦੇ।
ਦੇਖੋ, ਅੱਠ ਮਤਲਬ ਅੱਠ ਹਜ਼ਾਰ ਵੋਟ ਪਈ ਹੈ, ਨੱਬੇ ਹਜ਼ਾਰ ਲਗਭਗ ਪੂਰੀ ਸੀ, ਛੇ ਸੱਤ ਛੇ ਪਰਸੈਂਟ ਬਣਦੀ ਹੈ। ਮੈਨੂੰ ਲੱਗਦਾ ਇਕੱਲੇ ਸੁਖਬੀਰ ਬਾਦਲ ਨੂੰ ਨਹੀਂ, ਅਕਾਲੀ ਦਲ ਨੂੰ ਹੀ ਕੰਮ ਛੱਡ ਦੇਣਾ ਚਾਹੀਦਾ, ਕਿਉਂਕਿ ਜਦੋਂ ਜਦੋਂ ਪਹਿਲਾਂ ਚਾਰ ਲੜੇ ਹੀ ਨਹੀਂ, ਪਿਛਲੀ ਵਾਰ ਤਾਂ ਲੜੇ ਹੀ ਨਹੀਂ ਚਾਰੇ, ਨਾ ਗਿੱਦੜਬਾਹਾ ਲੜੇ, ਨਾ ਚੱਬੇਵਾਲ ਲੜੇ, ਨਾ ਡੇਰਾ ਬਾਬਾ ਨਾਨਕ ਲੜੇ, ਤਾਂ ਉਦੋਂ ਛੱਡ ਗਏ ਸੀ ਵਿੱਚ ਦੀ, ਫੇਰ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ, ਹੈ ਨਾ? ਜਲੰਧਰ ਵੀ ਕਾਹਦਾ ਲੜੇ, ਜਲੰਧਰ ਆਪ ਹਾਥੀ ਤੇ ਚੜੇ ਫਿਰਦੇ ਸੀ, ਤਕੜੀ ਕਿਸੇ ਹੋਰ ਕੋਲੇ ਸੀ। ਸੋ ਇਹ ਇਹਨੂੰ ਕਦੇ ਪੰਜਾਬੀ ਚ ਕਹਿੰਦੇ ਘਚੋਲਾ ਪੈ ਗਿਆ ਇਹਨਾਂ ਦਾ ਆਪਸ ਚ। ਪੰਜਾਬੀ ਦਾ ਇੱਕ ਟਿਪੀਕਲ ਲਫ਼ਜ਼ ਹੈ ਘਚੋਲਾ ਪੈਣਾ, ਵੀ ਬਾਰਾਂ ਬੀਟੀ ਖੇਡਦੇ ਆਪਾਂ, ਜਦੋਂ ਰੌਲਾ ਜਿਹਾ ਪੈ ਜਾਏਗਾ ਢਾਹ ਕੇ ਦੁਬਾਰੇ ਸ਼ੁਰੂ ਕਰਦੇ। ਸੋ ਇਹਨਾਂ ਨੂੰ ਢਾਹ ਕੇ ਦੁਬਾਰਾ ਸ਼ੁਰੂ ਕਰਨਾ ਪਊਗਾ।
ਮਾਨ ਸਾਹਿਬ, ਮਾਨ ਸਾਹਿਬ, ਜੇ ਇਹ ਕਮਲ ਦੇ ਹੱਥ ਵਿੱਚ ਦੁਬਾਰਾ ਤੋਂ ਆ ਜਾਂਦੇ ਨੇ, ਕਿ ਲੱਗਦਾ ਕਿ ਇਹਨਾਂ ਦਾ ਕੋਈ ਸਕੋਪ ਬਣ ਸਕਦਾ? ਇਹਨੂੰ ਛੇ ਪਰਸੈਂਟ ਦਾ ਵੋਟ ਹੁਣ ਵੀ ਕਹਿ ਦਿੱਤੀ ਹੈ, ਫਿਰ ਕੰਪੀਟੀਸ਼ਨ ਚ ਆਉਣਗੇ?
ਦੇਖੋ, ਜੇ ਕਮਲ ਵਾਲਿਆਂ ਨੂੰ ਲੈ ਲਿਆ ਨਾਲ ਇਹਨਾਂ ਨੇ, ਤਾਂ ਫਿਰ ਕੱਛੂ ਤੇ ਚੂਹੇ ਵਾਲੀ ਦੋਸਤੀ ਹੋ ਜਾਊਗੀ। ਕੱਛੂ ਤੇ ਚੂਹੇ ਦੀ ਦੋਸਤੀ ਹੋ ਗਈ, ਕਹਿੰਦੇ ਵੀ ਇਕੱਠੇ ਰਿਹਾ ਕਰਾਂਗੇ। ਦੋਨਾਂ ਨੇ ਆਪਸ ਵਿੱਚ ਪੂਛਾਂ ਬੰਨ ਲਈਆਂ ਵੀ ਇਕੱਠੇ ਰਿਹਾ ਕਰਾਂਗੇ। ਜਦੋਂ ਥੋੜੀ ਧੁੱਪ ਨਿਕਲੀ, ਕੱਛੂ ਨੂੰ ਇਹ ਤਾਂ ਦੇਖਿਆ ਨਹੀਂ ਹੈਗਾ ਪਿੱਛੇ ਚੂਹਾ ਬੰਨਿਆ ਹੋਇਆ, ਉਹ ਟੋਬੇ ਦੇ ਵਿੱਚ ਵੜ ਗਿਆ, ਥੱਲੇ ਚੱਲ ਗਿਆ, ਥੱਲੇ ਚੱਲ ਗਿਆ, ਚੂਹਾ ਡੁੱਬ ਕੇ ਮਰ ਗਿਆ। ਤੇ ਜਦੋਂ ਤੱਕ ਬਾਹਰ ਨਿਕਲਿਆ ਤਾਂ ਇੱਲ ਫਿਰਦੀ ਸੀ। ਇੱਲ ਨੇ ਦੇਖਿਆ ਵੀ ਚੂਹਾ ਮਰਿਆ ਪਿਆ, ਇੱਲ ਨੇ ਮਾਰਿਆ ਥੱਲੇ ਪੰਜਾ ਚੂਹਾ ਚੱਕ ਲਿਆ, ਨਾਲ ਕੱਛੂ ਚੱਕਿਆ ਗਿਆ, ਕਿਉਂਕਿ ਉਹਦੇ ਨਾਲ ਬੰਨਿਆ ਹੋਇਆ ਸੀ। ਸੌ ਦੋ ਸੌ ਫੁੱਟ ਤੋਂ ਕੱਛੂ ਕੱਛੂ ਥੱਲੇ ਡਿੱਗਿਆ, ਉਹ ਵੀ ਮਰ ਗਿਆ। ਸੋ ਹੁਣ ਮੈਨੂੰ ਨਹੀਂ ਪਤਾ ਇਹ ਚੋਂ ਕੱਛੂ ਕੌਣ ਹੈ ਤੇ ਚੂਹਾ ਕੌਣ ਹੈ, ਪਰ ਜੇ ਇਹਨਾਂ ਨੇ ਜੇ ਇਹਨਾਂ ਨੇ ਪੁੱਛਿਆ।